ਪੁਰਾਣੀਆਂ ਲੈਟਰੀਨਾਂ ਤੇ ਟੂਟੀਆਂ ਤੇ ਲਾਕੇ ਮਾੜਾ ਜਿਹਾ ਸੀਮਿੰਟ ਤੇ ਉਹ ਕੋਈ ਕ੍ਰਾਂਤੀ ਹੈ? ਇਹਨਾਂ ਨੂੰ ਆਪ ਨੂੰ ਨਹੀਂ ਪਤਾ ਵੀ ਕ੍ਰਾਂਤੀ ਹੁੰਦੀ ਕੀ ਹੈ।
ਚਾਰ ਰਤੇ ਲਵਾ ਕੇ ਤੇ ਚੰਦ ਵੱਜਦਾ ਵੀ ਸਿੱਖਿਆ ਕ੍ਰਾਂਤੀ ਇਹਨਾਂ ਦੇ ਨੀਂਹ ਪੱਥਰ ਰੱਖਿਆ ਜਾ ਰਿਹਾ। ਮੈਂ ਤਾਂ ਹੈਰਾਨ ਆ ਇਸ ਚੀਜ਼ ਤੇ।
ਸਪੀਕਰ ਪਹੁੰਚੇ ਨੇ ਕਰਨ,
ਉਹ ਵੀ ਕੁਲਤਾਰ ਸਿੰਘ ਸੰਧਵਾਂ ਸਪੀਕਰ ਪਹੁੰਚੇ ਆ।
ਦਿੱਲੀ ਮਾਡਲ ਲਾਗੂ ਕੀਤਾ, ਪੰਜਾਬ 'ਚ ਕੀਤਾ, ਦਿੱਲੀ ਮਾਡਲ ਬਹੁਤ ਵਧੀਆ ਸੀ ਕਹਿੰਦੇ।
ਹਾਂ, ਤਾਂ ਹੀ ਤਾਂ ਉਹ ਹਰ ਗਿਆ ਫਿਰ। ਹਰਿਆ ਕਾ ਤਾਂ ਦਿੱਲੀ ਮਾਡਲ ਬਾਹਲਾ ਸੋਹਣਾ ਸੀ ਤਾਂ।
ਹਾਲੇ ਤਾਂ ਕਹਿੰਦੇ ਕਿ 3 ਸਾਲ ਹੋਏ ਆ, 2 ਸਾਲ ਹੋਰ ਪਏ ਆ, ਮਤਲਬ ਹੁਣ ਤੋਂ ਵਿਰੋਧ ਸ਼ੁਰੂ ਹੋ ਗਿਆ।
ਇਹ ਤਾਂ ਐਵੇਂ ਹੀ ਹੋਊਗਾ ਬਾਈ, ਜਿਵੇਂ ਇਹ ਕਰਦੇ ਉਵੇਂ ਹੀ ਹੋਊਗਾ ਅੱਗੋਂ। ਉਹ ਭਈਏ ਪਿੱਛੇ ਕਿਸਾਨ ਕੁੱਟੇ ਨੇ ਦਿੱਲੀ ਵਾਲੇ ਪਿੱਛੇ, ਹੁਣ ਗਾਂਹ ਵੋਟਾਂ ਲੈ ਲੂਗਾ ਫਿਰ, ਨਾਲੇ ਭਈਆ ਲੈ ਲੂਗਾ, ਨਾਲੇ ਇਹ ਲੈ ਲੂਗਾ।
ਅੱਛਾ, ਇਹਨਾਂ ਦੇ ਐਮਐਲਏ ਪਖਾਨਿਆਂ ਦੇ ਮਹੂਰਤ ਕਰ ਰਹੇ ਆ। ਪਖਾਨਿਆਂ ਦਾ ਮਹੂਰਤ ਪਹਿਲਾਂ ਹੋਇਆ ਕਿ ਤੁਹਾਡੇ ਇਲਾਕੇ 'ਚ ਕਿਤੇ?
ਇਹ ਕ੍ਰਾਂਤੀ ਲੈ ਕੇ ਆਏ ਆ ਜੀ, ਪਖਾਨਿਆਂ ਦੀ ਕ੍ਰਾਂਤੀ ਹੈ।
ਸਾਡੇ ਬਾਥਰੂਮ ਹੈ ਨਹੀਂ ਸੀਗੇ। ਉਹ ਇਹ ਕਹਿੰਦਾ ਕੁਲਤਾਰ ਸੰਧਵਾਂ ਦਾ ਵੀ ਬੀਬੀਆਂ ਵਿਚਾਰਿਆਂ ਨੂੰ ਬਾਹਰ ਜਾਣਾ ਪੈਂਦਾ ਤੇ ਅਸੀਂ ਬਣਾ ਦਈਏ। ਸਾਨੂੰ ਸ਼ਰਮ ਆਉਣੀ ਚਾਹੀਦੀ ਆ ਯਾਰ।
ਸਕੂਲ 'ਚ ਅਧਿਆਪਕ ਪੂਰੇ ਆ?
ਉਹ ਖਾਲੀ ਪਿਆ ਸਾਡਾ ਸਕੂਲ, ਜਵਾਕ ਵਿਚਾਰੇ ਫਿਰਦੇ ਡੌਣੋਂ ਵੱਜਦੇ।
ਖਾਲੀ ਪਿਆ।
ਜਿਹੜਾ ਕੰਮ ਕਰਨਾ ਉਹ ਕਰਨ। ਸਾਡੇ ਨਾਲ ਕੁਲਤਾਰ ਸੰਧਵਾਂ ਮਾਰਿਆ, ਕੋਈ ਦੁਸ਼ਮਣ ਨਹੀਂ ਸਾਡਾ। ਪਰ ਗੱਲ ਇਹ ਨਹੀਂ ਆ ਵੀ ਅੱਜ ਕਿੱਥੇ ਸਾਡੇ ਕੋਲੇ ਕਿਉਂ ਨਹੀਂ ਆਉਂਦਾ ਯਾਰ, ਸਾਨੂੰ ਮਿਲ ਲੈ। ਅਸੀਂ ਚਾਹ ਵੀ ਨਹੀਂ ਪੀਤੀ ਤੜਕੇ ਦੀ, ਭੁੱਖੇ ਤੇ ਆਏ ਆ ਅਸੀਂ। ਉਹ ਬਿਸਕੁਟ ਖਾਈ ਜਾਂਦੇ ਆ ਯਾਰ, ਅਸੀਂ ਉਹਨੂੰ ਮਾਰਦੇ ਨਹੀਂ, ਸਾਡੇ ਨਾਲ ਹੀ ਰਿਹਾ ਯਾਰ। ਜਿੱਥੇ ਮੀਟਿੰਗ ਦੇ ਵਿੱਚ ਅੱਗੇ ਹੁੰਦਾ ਸੀ ਸਾਡੇ ਨਾਲ ਪੈਂਦਾ ਸੀਗਾ, ਅੱਜ ਕਿਉਂ ਨਹੀਂ ਆਉਂਦਾ?
ਮਨੀਸ਼ ਸਿਸੋਦੀਆ ਦਾ ਮਾਡਲ ਕਹਿੰਦੇ ਦਿੱਲੀ ਵਾਲਾ ਮਾਡਲ ਅਸੀਂ ਇੱਥੇ ਲੈ ਕੇ ਆਏ ਹਾਂ। ਦਿੱਲੀ ਵਾਲੇ ਮਾਡਲ ਵਾਲਾ ਮੰਤਰੀ ਕਿੱਥੇ ਆ? ਉਹ ਆਪਦੀ ਸੀਟ ਤਾਂ ਉਹ ਹਰ ਗਿਆ। ਜੇ ਉੱਥੇ ਕ੍ਰਾਂਤੀ ਲਿਆਈ ਹੁੰਦੀ ਆਪਦੀ ਸੀਟ ਤਾਂ ਜਿੱਦਾਂ ਇਹਨਾਂ ਦਾ ਮੁੱਖ ਮੰਤਰੀ ਹਰ ਗਿਆ ਦਿੱਲੀ ਵਾਲਾ ਕੇਜਰੀਵਾਲ।
ਹੁਣ ਸਪੀਕਰ ਸਾਹਿਬ ਦੀਆਂ ਤਿੰਨ ਪੀੜ੍ਹੀਆਂ ਤਾਂ ਪਲ ਜਾਣਗੀਆਂ ਜਿਹੜਾ ਕਿਸਾਨਾਂ ਦਾ ਸਮਾਨ ਚੱਕਿਆ। ਅਸੀਂ ਬੀਬੀਆਂ ਟਹਿਣੇ ਗਈਆਂ ਤੇ ਸਾਨੂੰ ਇਹਨਾਂ ਨੇ ਚੱਕ ਕੇ ਸਾਰੀ ਦਿਹਾੜੀ ਉੱਥੇ ਧੁੱਪੇ ਬਾਹਰ ਛੱਡਿਆ। ਕੀ ਅਸੀਂ ਚਿੱਟਾ ਵੇਚਦੀਆਂ ਸੀ? ਸਾਡੇ ਹੁਣ ਪਿੰਡ ਵਾਲੇ ਵੀ ਛਿੱਤਰ ਮਾਰੀ ਜਾਂਦੇ ਵੀ ਪਾ ਲਓ ਝਾੜੂ ਨੂੰ ਵੋਟਾਂ।
ਅੱਛਾ, ਪਹਿਲਾਂ ਪਾਈਆਂ ਸੀ ਵੋਟਾਂ?
ਹਾਂਜੀ, ਪਾਈਆਂ ਸੀ ਅਸੀਂ, ਪਾਈਆਂ ਕਰਕੇ ਤਾਂ ਛਿੱਤਰ ਪੈਂਦੇ ਸਾਡੇ ਹੁਣ।
ਕਹਿੰਦੇ ਕਿ ਜਿਹੜਾ ਧਰਨੇ ਦੇ ਨਾਲ ਨੁਕਸਾਨ ਬਹੁਤ ਹੋ ਰਿਹਾ ਪੰਜਾਬ ਦਾ, ਲੋਕ ਤੰਗ ਹੁੰਦੇ ਆ, ਨੌਕਰੀ ਨਹੀਂ ਮਿਲਦੀਆਂ ਨੌਜਵਾਨਾਂ ਨੂੰ, ਨਸ਼ਾ ਵੱਧ ਰਿਹਾ ਪੰਜਾਬ 'ਚ, ਤਾਂ ਚੁਕਾਇਆ ਕਹਿੰਦੇ।
ਹਾਂ, ਹੁਣ ਤਾਂ ਬਸ ਸਾਰੇ ਕੁਰਸੀਆਂ ਲਾਈ ਬੈਠਾ ਭਗਵੰਤ ਮਾਨ, ਸਭ ਨੂੰ ਬਹਾ ਦੇਣਾ ਡਿਊਟੀਆਂ ਦੇ ਦੇ ਕੁਰਸੀਆਂ ਤੇ।
ਤੁਹਾਡੇ ਪਿੰਡ ਮਿਲ ਗਈਆਂ ਨੌਕਰੀਆਂ?
ਹਾਂ ਹਾਂ, ਮੈਨੂੰ ਤਾਂ ਆਪ ਮਿਲੀ ਹੈ, ਮੈਂ ਤਾਂ ਆਪ ਜਾਨੀ ਆ।
ਜਦੋਂ ਤੁਸੀਂ ਸੜਕ ਤੇ ਆ ਕੇ ਕਿਸਾਨਾਂ ਦੇ ਨਾਲ ਬਹਿੰਦੇ ਸੀਗੇ, ਭਾਸ਼ਣ ਦੇ ਸਟੇਜਾਂ ਸਾਂਝੀਆਂ ਕਰਦੇ ਸੀ ਕਿਸਾਨਾਂ ਦੇ ਨਾਲ, ਉਦੋਂ ਧਰਨੇ ਜਾਇਜ਼ ਸੀ। ਹੁਣ ਤੁਹਾਨੂੰ ਧਰਨੇ ਨਜਾਇਜ਼ ਕਿਉਂ ਲੱਗਣ ਲੱਗ ਗਏ ਸਪੀਕਰ ਸਾਹਿਬ?
ਇਹ ਤਾਂ ਕਹਿੰਦੇ ਆਮ ਲੋਕਾਂ ਦੀ ਸਰਕਾਰ।
ਤਾਂ ਹੀ ਤਾਂ ਮਾਂ ਨਾ ਦੁੱਧ ਪਿਆ ਸਾਨੂੰ, ਬੁੜੇ ਬੰਦੇ ਸਾਡੇ ਘੜੀਸੇ ਉੱਥੇ।
Lok Awaz TV ਨਾਲ ਜੁੜੇ ਹੋ ਤੁਸੀਂ, ਮੈਂ ਮੁਮਤਾਜ। ਪੰਜਾਬ ਸਰਕਾਰ ਦੇ ਵੱਲੋਂ ਸਿੱਖਿਆ ਕ੍ਰਾਂਤੀ ਲਿਆਂਦੀ ਗਈ ਹੈ, ਜਿਸ ਦੇ ਤਹਿਤ ਵੱਖੋ-ਵੱਖ ਪਿੰਡਾਂ ਦੇ ਸਕੂਲਾਂ ਵਿੱਚ ਜਾ ਕੇ ਨੀਂਹ ਪੱਥਰ ਹੈ, ਉਦਘਾਟਨ ਸਾਰਾ ਕੁਝ ਕੀਤਾ ਜਾ ਰਿਹਾ। ਪਰ ਇੱਕ ਤਸਵੀਰ ਨਵੀਂ ਬਣ ਚੁੱਕੀ ਹੈ ਪੰਜਾਬ ਦੇ ਵਿੱਚ। ਕੋਈ ਐਮਐਲਏ ਗੱਡੀ ਛੱਡ ਕੇ ਭੱਜ ਰਿਹਾ, ਕੋਈ ਐਮਐਲਏ ਉੱਤੇ ਨਾਅਰੇ ਲਾ ਰਿਹਾ ਤੇ ਕੋਈ ਐਮਐਲਏ ਨੂੰ ਸਵਾਲ ਹੋ ਰਿਹਾ। ਉਸੇ ਦੇ ਤਹਿਤ ਅੱਜ ਪਿੰਡ ਮਿਸ਼ਰੀ ਵਾਲਾ ਵਿੱਚ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਆਏ ਹੋਏ ਨੇ। ਉਸ ਤੋਂ ਪਹਿਲਾਂ ਹੀ ਜਿਹੜੇ ਕਿਸਾਨ ਨੇ, ਪਿੰਡ ਦੇ ਲੋਕ ਨੇ, ਉਹ ਇਕੱਠੇ ਨੇ, ਉਹਨਾਂ ਨਾਲ ਗੱਲਬਾਤ ਕਰਦੇ ਆ ਕਿ ਇੱਥੇ ਕਿਉਂ ਆ। ਬਾਈ, ਸਭ ਤੋਂ ਪਹਿਲਾਂ ਜੀ ਅੱਜ ਇੱਥੇ ਇਕੱਠੇ ਕਿਉਂ ਹੋਏ? ਅੱਜ ਤਾਂ ਤੁਹਾਡੇ ਪਿੰਡ ਸਿੱਖਿਆ ਕ੍ਰਾਂਤੀ ਆਈ ਹੋਈ ਹੈ ਕਹਿੰਦੇ।
ਸਿੱਖਿਆ ਕ੍ਰਾਂਤੀ ਕਿਹੜੀ ਆਈ ਆ? ਲੇਪਾ ਪੋਚੀ ਕਰਕੇ ਕੰਧਾਂ ਨੂੰ ਉਹ ਸਿੱਖਿਆ ਕ੍ਰਾਂਤੀ ਹੁੰਦੀ ਆ।
ਇਹ ਕ੍ਰਾਂਤੀ ਨਹੀਂ ਹੁੰਦੀ ਗੀ, ਕ੍ਰਾਂਤੀ ਹੁੰਦੀ ਆ ਲੋਕਾਂ ਦਾ ਵਿਕਾਸ ਹੋਵੇ, ਐਜੂਕੇਸ਼ਨ ਅਦਾਰਿਆਂ ਦੇ ਵਿੱਚ ਪੂਰੇ ਟੀਚਰ ਹੋਣ ਤੇ ਉਹ ਕ੍ਰਾਂਤੀ ਹੁੰਦੀ ਆ।
ਜੀ।
ਕੱਲੇ ਕੰਧਾਂ ਤੇ ਲੇਪਾ ਪੋਚੀ ਕਰਕੇ, ਪੁਰਾਣੀਆਂ ਕੰਧਾਂ ਤੇ ਪਲਾਸਟਰ ਕਰਕੇ ਉਹਦਾ ਉਦਘਾਟਨ ਕਰਨਾ, ਇਹ ਕਿੱਥੋਂ ਦਾ ਲਿਖਿਆ ਜੀ?
ਕੀ ਬਣਾਇਆ ਤੁਹਾਡੇ ਪਿੰਡ ਸਕੂਲ 'ਚ, ਕੀ ਨਵਾਂ ਬਣਿਆ ਇਸ
ਸਕੂਲ ਦੇ ਵਿੱਚ ਇੰਟਰਲੋਕ ਮੇਰੇ ਹਿਸਾਬ ਨਾਲ ਇੱਕ ਤੇ ਇੱਕ ਜਿਹੜੀ ਕੰਧ ਦੀ ਰਿਪੇਅਰ ਕੀਤੀ ਹੈ ਕੱਲੀ।
ਅੱਛਾ, ਰਿਪੇਅਰ ਕੀਤੀ ਹੈ।
ਹਾਂ, ਰਿਪੇਅਰ ਦਾ ਉਦਘਾਟਨ। ਇਹ ਵੇਖ ਲਓ ਆਮ ਆਦਮੀ ਪਾਰਟੀ ਦਾ ਬਲਦਾ ਕਿਹੋ ਜਿਹਾ ਸਿੱਖਿਆ ਕ੍ਰਾਂਤੀ ਦੇ ਨਾਂ ਤੇ ਮਨੀਸ਼ ਸਿਸੋਦੀਆ ਦਾ ਮਾਡਲ, ਕਹਿੰਦੇ ਦਿੱਲੀ ਵਾਲਾ ਮਾਡਲ ਅਸੀਂ ਇੱਥੇ ਲੈ ਕੇ ਆਏ ਹਾਂ।
ਜੀ।
ਦਿੱਲੀ ਵਾਲੇ ਮਾਡਲ ਵਾਲਾ ਮੰਤਰੀ ਕਿੱਥੇ ਆ? ਉਹ ਆਪਦੀ ਸੀਟ ਤਾਂ ਉਹ ਹਾਰ ਗਿਆ। ਜੇ ਉੱਥੇ ਕ੍ਰਾਂਤੀ ਲਿਆਈ ਹੁੰਦੀ ਆਪਦੀ ਸੀਟ ਤਾਂ ਜਿੱਤਦਾ, ਇਹਨਾਂ ਦਾ ਮੁੱਖ ਮੰਤਰੀ ਹਾਰ ਗਿਆ ਦਿੱਲੀ ਵਾਲਾ ਕੇਜਰੀਵਾਲ। ਜੇ ਕੋਈ ਚੰਗੇ ਕੰਮ ਕੀਤੇ ਹੁੰਦੇ ਉੱਥੋਂ ਜਿੱਤਦੇ, ਤਾਂ ਕੰਮ ਉੱਥੇ ਵੀ ਚੰਗੇ ਨਹੀਂ ਕੀਤੇ ਗਏ। ਲੋਕਾਂ ਨੂੰ ਬਖਲਾਉਣ ਦਾ ਜੇ ਬਈ ਆਪਦੇ ਵੱਲ ਆਕਰਸ਼ਿਤ ਕਰਨ ਦਾ ਇਹਨਾਂ ਦਾ ਜਿਹੜਾ ਇਹ ਤਰੀਕਾ।
ਅੱਛਾ, ਪਹਿਲਾਂ ਕਦੇ ਦੇਖਿਆ ਸੀਗਾ ਇਹੋ ਜਿਹਾ ਕੁਝ ਜਿਹੜਾ ਕਿ ਪਲਾਸਟਰ ਦਾ ਮਹੂਰਤ, ਪਲਾਸਟਰ ਦਾ ਉਦਘਾਟਨ, ਕਦੇ ਕੋਈ ਕੰਧ ਕੱਢਤੀ ਉਹਦਾ ਉਦਘਾਟਨ ਕਰ ਰਹੇ ਹੋਇਆ ਪਹਿਲਾਂ ਇਦਾਂ ਦਾ?
ਮੈਨੂੰ ਇਹ ਰਿਪੇਅਰ ਦਾ ਉਦਘਾਟਨ ਦਾ ਨਹੀਂ, ਮੈਂ ਸਾਬਕਾ ਸਰਪੰਚ ਆ ਚੰਦਬਾਜੋ ਜੀ।
ਜੀ।
ਮੈਂ ਆਪਦੇ ਸਰਕਾਰ ਹੁੰਦਿਆਂ ਕਾਂਗਰਸ ਦੀ ਸਰਕਾਰ 'ਚ ਆਪਦੇ ਸੈਸ਼ਨ ਦੇ ਦੌਰਾਨ 4 ਕਿੱਲਿਆਂ ਦਾ ਗਰਾਊਂਡ, ਇੱਕ ਕਮਰਾ, ਬਰਾਂਡਾ, ਸਾਰੀ ਚਾਰ ਦੀਵਾਰੀ ਉੱਚੀ, ਸਾਰੇ ਸਕੂਲ ਦੇ ਇੰਟਰਲੋਕ ਲਵਾਈ ਆ।
ਜੀ।
ਸਾਡੇ ਤਾਂ ਅਸੀਂ ਤਾਂ ਉਦਘਾਟਨ ਕਰਾਇਆ ਨਹੀਂ ਅੱਜ ਤੱਕ, ਜਿਹਦੇ ਲੱਖਾਂ ਰੁਪਈਆ ਲਾਤਾ, ਤੇ ਇੱਕ ਅੱਜ 4 ਰਤੇ ਲਵਾ ਕੇ ਤੇ ਚੰਦ ਬਾਜ ਦਾ ਵੀ ਸਿੱਖਿਆ ਕ੍ਰਾਂਤੀ ਇਹਨਾਂ ਦੇ ਨੀਂਹ ਪੱਥਰ ਰੱਖਿਆ ਜਾ ਰਿਹਾ। ਮੈਂ ਤਾਂ ਹੈਰਾਨ ਆ ਇਸ ਚੀਜ਼ ਤੇ ਵੀ ਉਹ ਵੀ ਕੁਲਤਾਰ ਸਿੰਘ ਸੰਧਵਾਂ ਸਪੀਕਰ ਪਹੁੰਚੇ ਆ, ਇੱਕ ਪਾਸੇ ਸਿੱਖਿਆ ਕ੍ਰਾਂਤੀ ਦਾ ਨਾਅਰਾ ਦੇ ਕੇ ਤੇ ਉਦਘਾਟਨ ਕਰ ਰਹੇ ਟਾਇਲਟਾਂ ਦਾ ਤੇ ਚਾਰ ਚਾਰ ਲਿਪਾ ਪੋਚੀ ਕਰਕੇ।
ਉਹ ਵੀ ਸਪੀਕਰ ਪਹੁੰਚੇ ਨੇ ਕਰਨ।
ਇਹ ਤਾਂ ਇੱਕ ਉਹ ਆ ਵੀ ਬਿਊਟੀ ਪਾਰਲਰ ਵਾਲਾ ਕੰਮ ਕਰ ਰਹੇ ਆ, ਜਿਹੜਾ ਕਿ ਅਸੀਂ ਪੁਰਜ਼ੋਰ ਤੇ ਨਿੰਦਿਆ ਕਰਦੇ ਆ। ਜੇ ਸਿੱਖਿਆ ਕ੍ਰਾਂਤੀ ਵਾਕਈ ਸਰਕਾਰ ਚੇਤ ਹੈ ਇਸ ਲਈ ਸਿੱਖਿਆ ਕ੍ਰਾਂਤੀ ਲਈ, ਤਾਂ ਸਰਕਾਰ ਨੂੰ ਚਾਹੀਦਾ ਵੀ ਜਿੰਨੇ ਵੀ ਆਪਦੇ ਬੱਚੇ ਆ ਪਹਿਲਾਂ ਉਹ ਸਰਕਾਰੀ ਸਕੂਲਾਂ 'ਚ ਲਾਉਣ, ਜਿੰਨੇ ਵੀ ਸਰਕਾਰੀ ਮੁਲਾਜ਼ਮ ਆ ਉਹਨਾਂ ਦੇ ਬੱਚੇ ਸਰਕਾਰੀ ਸਕੂਲਾਂ 'ਚ ਪੜ੍ਹਨ ਲਈ ਆਦੇਸ਼ ਸਰਕਾਰ ਜਾਰੀ ਕਰੇ। ਫਿਰ ਜਿਹੜੀ ਸਿੱਖਿਆ ਕ੍ਰਾਂਤੀ ਅਸੀਂ ਮੰਨਾਂਗੇ ਕਿ ਸਿੱਖਿਆ ਸਕੂਲ ਦੇ ਵਿੱਚ ਜਿੰਨੀਆਂ ਵੀ ਸੀਟਾਂ ਖਾਲੀ, ਸਾਮੀਆਂ ਖਾਲੀ ਆ, ਉਹਨਾਂ ਦੀ ਭਰਪਾਈ ਸਰਕਾਰ ਕਰੇ, ਕਿਸੇ ਸਕੂਲ ਦੇ ਵਿੱਚ ਕੋਈ ਸਾਮੀ ਖਾਲੀ ਨਾ ਹੋਵੇ, ਪ੍ਰੋਪਰ ਜਿਹੜੀ ਆ ਵਿੱਦਿਆ ਦਿੱਤੀ ਜਾਵੇ, ਤਾਂ ਅਸੀਂ ਸਿੱਖਿਆ ਕ੍ਰਾਂਤੀ ਮੰਨਾਂਗੇ। ਇਹ ਲਿਪਾ ਪੋਚੀ ਨਹੀਂ ਸਿੱਖਿਆ ਕ੍ਰਾਂਤੀ ਨਹੀਂ, ਇਹ ਤਾਂ ਇੱਕ ਝੂਠ ਦੀ ਪਲੰਦਾ ਇਹਨਾਂ ਦਾ, ਲੋਕਾਂ ਦੇ ਵਿੱਚ ਜਾਣ ਦਾ ਇੱਕ ਬਹਾਨਾ ਵੀ ਇਹਨੇ ਅਸੀਂ ਪਿੰਡਾਂ ਦੇ ਵਿੱਚ ਜਾਈਏ ਤੇ ਲੋਕਾਂ ਦੇ ਵਿੱਚ ਵਿਚਰ ਗਏ, ਤੇ ਜਿਹੜਾ ਆਪਦੀ ਜਿਹੜੀ ਛਵੀ ਗਵਾ ਚੁੱਕੀ ਸਰਕਾਰ ਆ ਉਹਦੇ ਵਿੱਚ ਲੋਕਾਂ ਲਈ ਪਹੁੰਚਣ ਲਈ ਇੱਕ ਇਹਨਾਂ ਨੇ ਰਾਹ ਲੱਭਿਆ, ਜਿਹੜਾ ਕਿ ਇਹਨਾਂ ਲਈ ਸੌਖਾ ਨਹੀਂਗਾ। ਪਿੰਡੋਂ ਪਿੰਡ ਇਹਨਾਂ ਦਾ ਵਿਰੋਧ ਹੋਊਗਾ। ਇਹ ਜਿਹੜੀ ਝੂਠ ਦੇ ਪਲੰਦੇ ਤੇ ਸਰਕਾਰ ਬਣੀ ਸੀ, ਹੁਣ ਸੋਸ਼ਲ ਮੀਡੀਆ ਦਾ ਯੁੱਗ ਆ, ਲੋਕੀ ਜਾਗਰੂਕ ਹੋ ਚੁੱਕੇ ਆ। ਇਹ ਕਹਿੰਦੇ ਡਲਾ ਡਲਾ ਹੋਤਾ ਕਿੱਧਰ ਤੇ ਚਲਾ ਹੋਤਾ ਹੈ। ਇਹ 27 ਦੇ ਵਿੱਚ ਲੋਕ ਇਹਨਾਂ ਨੂੰ ਦੱਸਣਗੇ, ਲੋਕਾਂ ਨੂੰ ਇਹਨਾਂ ਨੇ ਉਤਸ਼ਾਹ ਕੀਤਾ ਸੀ ਉਦੋਂ ਦੂਜੀਆਂ ਸਰਕਾਰਾਂ ਵਿਰੁੱਧ ਬੁਲਾਉਣ ਦਾ ਵੀ ਸਵਾਲ ਕਰੋ ਤੁਸੀਂ ਕਰ ਰਹੇ, ਪਰ ਹੁਣ ਜਦੋਂ ਆਪਦਾ ਮੌਕਾ ਆਇਆ ਹੁਣ ਇਹ ਭੱਜਦੇ ਆ।
ਜੀ।
ਪਰ ਇਹਨਾਂ ਨੂੰ ਇਹ ਸਮਾਂ ਜਿਹੜਾ ਦੇਖਣਾ ਪਊਗਾ, ਇਹਨਾਂ ਨੂੰ ਆਉਣ ਵਾਲੇ ਹਜੇ ਤਾਂ ਵਿਰੋਧ ਹੀ ਆ, ਤੇ 27 ਦੇ ਵਿੱਚ ਜਿਹੜੇ ਨਤੀਜੇ ਆ ਉਹਦੇ ਲਈ ਸਰਕਾਰ ਭੁਗਤਣ ਲਈ ਤਿਆਰ ਹੋਵੇ।
ਅਸੀਂ ਤਾਂ ਵਿਰੋਧ ਕਰਨ ਵਾਲੇ ਆ।
ਅੱਛਾ, ਇਹ ਗੱਲ ਵਿਰੋਧ ਕਰਨਾ ਆਏ ਹੋ?
ਹਾਂ, ਵਿਰੋਧ ਕਰਨ ਵਾਲੇ।
ਵਿਰੋਧ ਕਾਹਤੋਂ ਕਰਨਾ?
ਵਿਰੋਧ ਕਰਨਾ ਵੀ ਜਦੋਂ ਸਹੀ ਕੰਮ ਨਹੀਂ ਕੀਤਾ ਇਹਨਾਂ ਨੇ, ਬਾਰਡਰ ਦੇ ਉੱਤੋਂ ਬੰਦੇ ਠਾ ਕੇ ਇਹਨਾਂ ਨੇ 11 ਵਜੇ ਬੰਦੇ ਠਾਏ, ਠਾ ਕੇ ਤੇ ਇਹਨਾਂ ਨੇ ਚੋਰੀਆਂ ਮਗਰੋਂ ਟਰਾਲੀਆਂ ਪੱਖੇ ਸੀ ਕਿ ਚੋਰੀ ਕੀਤੇ, ਆ ਸਮਾਨ ਚੋਰੀ ਕੀਤਾ।
ਸਮਾਨ ਚੋਰੀ ਕਰ ਲਿਆ।
ਆ ਇਹਨਾਂ ਨੇ ਕੋਈ ਬਦਲਾਅ ਲਿਆਂਦਾ ਪੰਜਾਬ ਦਾ, ਆ ਬਦਲਾਅ ਆਇਆ।
ਇਹ ਬਦਲਾਅ ਆ।
ਹਾਂ,
ਤੇ ਸਕੂਲ ਸਕਾਲ ਕਿਵੇਂ ਆ, ਨਵਾਂ ਬਣਾਇਆ ਤੁਹਾਡੇ ਪਿੰਡ?
ਨਾ ਨਾ ਨਾ, ਕੋਈ ਨਵਾਂ ਨਹੀਂ ਬਣਾਇਆ, ਐਵੇਂ ਪੋਚਾ ਜਿਹਾ ਮਾਰੀ ਜਾਂਦੇ ਆ ਬਸ ਲੋਕਾਂ ਨੂੰ ਖਾਣ ਦੇ ਮਾਰੇ। ਕੀ ਇਹਨਾਂ ਨੇ ਕੀ ਕਰਨਾ, ਰੰਗ ਕਰਤਾ ਉੱਤੇ ਚਾਰ ਇੱਟਾਂ ਨੂੰ, ਰੰਗ ਕਰਕੇ ਤੇ ਬਸ ਅਸੀਂ ਸਕੂਲ ਬਣਾਤਾ।
ਸਕੂਲ ਬਣਾਤਾ, ਰੰਗ ਕਰਤਾ ਨਵਾਂ।
ਹਾਂ।
ਠੀਕ ਹੈ, ਤਾਂ ਇੱਧਰ ਬੇਬੇ ਕਿਵੇਂ ਦੇਖਦੇ ਹੋ ਜੀ, ਤੁਹਾਡੇ ਪਿੰਡ ਸਿੱਖਿਆ ਕ੍ਰਾਂਤੀ ਆਈ ਹੋਈ ਹੈ, ਕੀ ਮਤਲਬ ਕ੍ਰਾਂਤੀ ਦੇ ਵਿੱਚ ਤੁਹਾਨੂੰ ਲੱਗਿਆ ਕਿ ਨਵਾਂ ਆਇਆ ਇੱਥੇ?
ਬਹੁਤ ਕੁਛ ਨਵਾਂ ਆ ਗਿਆ ਜੀ, ਇਹ ਤਾਂ ਇਹੋ ਜਿਹਾ ਤਾਂ ਆਇਆ ਹੀ ਨਹੀਂ ਅੱਗੇ, ਕਿਸੇ ਸਰਕਾਰ ਨੇ ਲਿਆਂਦਾ ਹੀ ਨਹੀਂ ਜਿਹੜਾ ਇਹਨਾਂ ਨੇ ਲਿਆਤਾ।
ਜੀ
ਕਿਸਾਨ ਤਾਂ ਸਾਡੇ ਅੱਧੀ ਅੱਧੀ ਰਾਤ ਨੂੰ ਤੇ ਸਿਰਾਂ ਤੇ ਕੰਬਲ ਰੱਖ ਕੇ ਤੇ ਰੋਟੀਆਂ ਭੁੱਖੇ ਤੁਰੇ ਫਿਰਦੇ ਆ ਤੇ ਚਮਚਾ ਇਹਨਾਂ ਨੇ ਸਾਡਾ ਛੱਡਿਆ ਨਹੀਂ। ਹੁਣ ਸਪੀਕਰ ਸਾਹਿਬ ਦੀਆਂ ਤਿੰਨ ਪੀੜ੍ਹੀਆਂ ਤਾਂ ਪਲ ਜਾਣਗੀਆਂ ਜਿਹੜਾ ਕਿਸਾਨਾਂ ਦਾ ਸਮਾਨ ਚੱਕਿਆ, ਤੇ ਚੌਥੀ ਪੀੜ੍ਹੀ ਨੂੰ ਕੋਈ ਹੋਰ ਬੰਦੋਬਸਤ ਕਰ ਲੂਗਾ।
ਜੀ
ਅਸੀਂ ਬੀਬੀਆਂ ਟਹਿਣੇ ਗਈਆਂ ਤੇ ਸਾਨੂੰ ਇਹਨਾਂ ਨੇ ਚੱਕ ਕੇ ਸਾਰੀ ਦਿਹਾੜੀ ਉੱਥੇ ਧੁੱਪੇ ਬਾਹ ਛੱਡਿਆ।
ਜੀ
ਕੀ ਅਸੀਂ ਚਿੱਟਾ ਵੇਚਦੀਆਂ ਸੀ? ਕੀ ਕਰਦੀਆਂ ਸੀ ਅਸੀਂ? ਉਦੋਂ ਇਹਨਾਂ ਨੂੰ ਦਿਸਿਆ ਨਹੀਂ ਵੀ ਸਾਡੀਆਂ ਭੈਣਾਂ ਅੱਜ ਕੀ ਕਿੱਥੇ ਰੁਲਦੀਆਂ ਫਿਰਦੀਆਂ ਸੜਕਾਂ ਤੇ ਬੈਠੀਆਂ ਨੂੰ ਅਸੀਂ ਜਰਦੇ ਨਹੀਂਗੇ।
ਜੀ।
ਤੇ ਕਿਸਾਨ ਸਾਡੇ ਉੱਥੇ ਕੋਈ ਰਾਹ ਨਹੀਂ ਰੋਕਿਆ ਸੀ, ਹਰਿਆਣਾ ਸਰਕਾਰ ਨੇ ਰੋਕਿਆ ਸੀ ਕਿਸਾਨ ਸਾਈਡ ਤੇ ਬੈਠਿਆਂ ਨੂੰ, ਤੇ ਇਹਨਾਂ ਨੇ ਆਹ ਕੁਛ ਕੀਤਾ, ਟਰਾਲੀਆਂ ਉਹਨਾਂ ਦੀਆਂ ਚੋਰੀ ਕਰਕੇ ਲੈ ਗਏ। ਕੋਈ ਚੀਜ਼ ਛੱਡੀ ਇਹਨਾਂ ਨੇ? ਕੀ ਇਹਨਾਂ ਨੇ ਬਦਲਾਅ ਕੀਤਾ? ਸਾਡੇ ਹੁਣ ਪਿੰਡ ਵਾਲੇ ਵੀ ਛਿੱਤਰ ਮਾਰੀ ਜਾਂਦੇ ਵੀ ਪਾ ਲਓ ਝਾੜੂ ਨੂੰ ਵੋਟਾਂ।
ਅੱਛਾ, ਪਹਿਲਾਂ ਪਾਈਆਂ ਸੀ ਵੋਟਾਂ?
ਹਾਂਜੀ, ਪਾਈਆਂ ਸੀ ਅਸੀਂ, ਪਾਈਆਂ ਕਰਕੇ ਤਾਂ ਛਿੱਤਰ ਪੈਂਦੇ ਸਾਡੇ ਹੁਣ।
ਮਿਸ਼ਰੀ ਵਾਲਾ ਤਾਂ ਸਭ ਤੋਂ ਅੱਗੇ ਸੀਗਾ ਝਾੜੂ, ਮਿਸ਼ਰੀ ਵਾਲੇ ਵਾਲਾ ਸਭ ਤੋਂ ਅੱਗੇ ਸੀ ਝਾੜੂ ਵਾਲਿਆਂ ਨੂੰ ਵੋਟਾਂ ਪਾਉਣ 'ਚ, ਤੇ ਹੁਣ ਸਾਡੀ ਸਭ ਤੋਂ ਵੱਧ ਲੋਕੀ ਹਜ਼ਾਰ ਲਾਉਂਦੇ ਮਿਸ਼ਰੀ ਵਾਲਿਓ ਪਾ ਲਓ ਝਾੜੂ ਨੂੰ ਵੋਟਾਂ।
ਠੀਕ ਹੈ, ਤੁਹਾਡਾ ਪਿੰਡ ਮਤਲਬ ਪੂਰਾ ਮੂਹਰੇ ਹੈਗਾ ਪਹਿਲਾਂ?
ਹਾਂਜੀ, ਪੂਰਾ ਮੂਹਰੇ ਸੀਗਾ।
ਹਾਂ, ਤੇ ਅੱਜ ਤੁਸੀਂ ਕੋਈ ਸਵਾਲ ਜਵਾਬ ਕਰਨੇ ਆ?
ਹਾਂਜੀ, ਕਰਨੇ, ਅਸੀਂ ਵਿਰੋਧ ਵੀ ਕਰਨਾ।
ਕਿਹੜੇ ਕਿਹੜੇ ਸਵਾਲ ਨੇ ਤੁਹਾਡੇ?
ਸਵਾਲ ਤਾਂ ਇੱਕ ਵੀਰ ਜੀ ਅਸੀਂ ਆਹ ਕਿਸਾਨਾਂ ਦਾ ਕਰਨਾ ਵੀ ਜਿਹੜਾ ਸਾਡਾ ਕਿਸਾਨਾਂ ਨਾਲ ਆਹ ਕੁਛ ਕੀਤਾ ਇਹਨਾਂ ਨੇ, ਉਹਦਾ ਪੁੱਛਣਾ ਵੀ ਉਹਦਾ ਸਮਾਨ ਕਿੱਥੇ, ਸਾਨੂੰ ਸਮਾਨ ਦੀ ਭਰਵਾਈ ਕਰੇ ਇਹ।
ਹਾਲੇ ਤੱਕ ਵਾਪਸ ਕੀਤਾ ਸਮਾਨ ਤੁਹਾਡਾ ਕੋਈ?
ਨਹੀਂ ਕੀਤਾ, ਕੁਛ ਨਹੀਂ ਕੀਤਾ। ਜੋ ਇਹਨਾਂ ਦੇ ਪਾਰਟੀਆਂ ਦੇ ਘਰੋਂ ਕੋਈ ਟਰਾਲੀਆਂ ਪੰਜ ਸੱਤ ਫੜੀਆਂ ਗਈਆਂ, ਉਹ ਮਿਲੀਆਂ, ਹੋਰ ਤਾਂ ਕੁਛ ਮਿਲਿਆ ਨਹੀਂ ਹਜੇ ਤੱਕ।
ਹਾਂ, ਹੋਰ ਕੁਝ ਨਹੀਂ ਮਿਲਿਆ?
ਨਹੀਂ ਮਿਲਿਆ ਜੀ।
ਹੋਰ ਕਿਹੜੇ ਕਿਹੜੇ ਸਵਾਲ ਨੇ ਤੁਹਾਡੇ?
ਇੱਧਰ ਕਰ ਲੈ ਜੀ।
ਹਾਂਜੀ,
ਗੈਸ ਚੁੱਲ੍ਹੇ, ਸਿਲੰਡਰ, ਹੁੱਕਾਂ ਟਰੈਕਟਰਾਂ ਦੀਆਂ ਟਰਾਲੀਆਂ ਦੀਆਂ ਲਾਹ ਲਾ ਕੇ, ਟਾਇਰ ਲਾਹ ਲਾ ਕੇ ਲੈ ਗਏ ਸਾਡੀਆਂ ਟਰਾਲੀਆਂ ਦੇ।
ਟਰਾਲੇ ਦਾ ਟਾਇਰ ਵੀ ਲੱਥਾ ਸੀ, ਹੁੱਕ ਵੀ ਲੱਥੀ ਸੀਗੀ।
ਹੁੱਕ ਵੀ ਲੱਥੀ।
ਹਾਂ, ਨਾ ਟਰਾਲੇ ਸਾਡੇ ਉਹਦੇ ਸਾਡੇ ਇਹ ਪਾਪਾ ਜੀ ਹੁਣੀ 20,000 ਰੁਪਈਆ ਲਾ ਕੇ ਨਾ ਟਰੈਕਟਰ ਟਰਾਲੇ ਤੇ ਫੇਰ ਘਰੇ ਲੈ ਕੇ ਆਏ ਆ।
ਠੀਕ ਹੈ।
ਹਾਂ, ਉੱਥੇ ਸਾਰਾ ਦਿਨ ਐਤਵਾਰ ਸੀਗਾ, ਖਾਣ ਨੂੰ ਵੀ ਕੁਛ ਨਹੀਂ ਮਿਲਿਆ ਇਹਨਾਂ ਨੇ। ਪਾਪਾ ਜੀ ਨੇ ਸਾਡੇ ਨੇ ਭੁੱਜੇ ਛੋਲੇ ਖਾ ਕੇ ਤੇ ਪਾਣੀ ਪੀਤਾ ਉੱਥੇ ਐਤਵਾਰ ਸਾਰਾ ਦਿਨ, ਜਿੱਦੇ ਟਰੈਕਟਰ ਟਰਾਲੀ ਲੈਣ ਗਏ ਆ। ਤੇ ਕੀ ਕਸੂਰ ਸੀ ਇਹਨਾਂ ਦਾ? ਕਿਸਾਨਾਂ ਦੇ ਸਿਰ ਤੋਂ ਹੀ ਪਲਦੇ ਆ।
ਹਾਂਜੀ।
ਇਹੀ ਕਸੂਰ ਸੀ ਸਾਡਾ ਵੀ ਜਿਹੜੀਆਂ ਅਸੀਂ ਇਹਨਾਂ ਨੂੰ ਭੰਡਾਂ ਨੂੰ ਵੋਟਾਂ ਪਾ ਲਈਆਂ।
ਹੂੰ।
ਇਹ ਸਾਡਾ ਸਭ ਤੋਂ ਵੱਡਾ ਕਸੂਰ ਆ।
ਅੱਛਾ, ਹਾਲੇ ਤਾਂ ਕਹਿੰਦੇ ਕਿ 3 ਸਾਲ ਹੋਏ ਆ, 2 ਸਾਲ ਹੋਰ ਪਏ ਆ, ਮਤਲਬ ਹੁਣ ਤੋਂ ਵਿਰੋਧ ਸ਼ੁਰੂ ਹੋ ਗਿਆ।
ਇਹ ਤਾਂ ਐਵੇਂ ਹੀ ਹੋਊਗਾ ਬਾਈ, ਜਿਵੇਂ ਇਹ ਕਰਦੇ ਉਵੇਂ ਹੀ ਹੋਊਗਾ ਅੱਗੋਂ। ਇਹ ਲੋਕਾਂ ਨੂੰ ਆਪਦੇ ਜਾਣੇ ਮੂਰਖ ਬਣਾਉਂਦਾ। ਉਹ ਭਈਏ ਪਿੱਛੇ ਕਿਸਾਨ ਕੁੱਟੇ ਨੇ ਦਿੱਲੀ ਵਾਲੇ ਪਿੱਛੇ। ਹੁਣ ਗਾਂਹ ਵੋਟਾਂ ਲੈ ਲੂਗਾ ਫਿਰ, ਨਾਲੇ ਭਈਆ ਲੈ ਲੂਗਾ, ਨਾਲੇ ਇਹ ਲੈ ਲੂਗਾ। ਇਹ ਤਾਂ ਹੁਣ ਐਵੇਂ ਹੀ ਹੋਊ ਇਹਨਾਂ ਨਾਲ।
ਉਹ ਤਾਂ ਕਹਿੰਦੇ ਦਿੱਲੀ ਮਾਡਲ ਲਾਗੂ ਕੀਤਾ, ਪੰਜਾਬ 'ਚ ਕੀਤਾ, ਦਿੱਲੀ ਮਾਡਲ ਬਹੁਤ ਵਧੀਆ ਸੀ ਕਹਿੰਦੇ।
ਹਾਂ, ਤਾਂ ਹੀ ਤਾਂ ਉਹ ਹਰ ਗਿਆ ਫਿਰ। ਹਰਿਆ ਕਾ ਤੋਂ ਦਿੱਲੀ ਮਾਡਲ ਬਾਹਲਾ ਸੋਹਣਾ ਸੀ ਤਾਂ। ਜੇ ਇੱਥੇ ਲਿਆਉਣਗੇ ਇਹ ਵੀ ਬਸ, ਇਹ ਤਾਂ ਲਿਆਉਣ ਤੋਂ ਪਹਿਲਾਂ ਹੀ ਹਰੇ ਆ।
ਕਿਸਾਨਾਂ ਦਾ ਨਾਲੇ ਰੋਸ ਸੀ ਸੈਂਟਰ ਨਾਲ ਸੀ, ਪੰਜਾਬ ਸਰਕਾਰ ਨਾਲ ਤਾਂ ਕੁਛ ਨਹੀਂ ਸੀ।
ਇੱਕ ਥਾਂ
ਤੇ ਇਹਨਾਂ ਨੇ ਪੰਜਾਬ ਸਰਕਾਰ ਨੇ ਕਿਉਂ ਧੱਕੇਸ਼ਾਹੀ ਕੀਤੀ? ਪਹਿਲਾਂ ਕਿਸਾਨ ਉੱਥੇ ਸੱਦ ਕੇ ਧਰਨੇ ਤੇ ਉੱਥੇ ਮੀਟਿੰਗ ਕਰਨ ਵਾਸਤੇ, ਤੇ ਇਹਨਾਂ ਨੇ ਪਿੱਠ 'ਚ ਛੁਰਾ ਮਾਰਿਆ ਉਹਨਾਂ ਦੇ, ਤੇ ਪਿੱਛੋਂ ਇਹਨਾਂ ਨੇ ਕਿਸਾਨਾਂ ਨਾਲ ਆਹ ਬੁਰਾ ਹਾਲ ਕੀਤਾ। ਕੋਈ ਬੁੱਢੀਆਂ ਬੀਬੀਆਂ ਨਹੀਂ ਛੱਡੀਆਂ, ਕੋਈ ਬੁੱਢੇ ਬੰਦੇ ਨਹੀਂ ਛੱਡੇ। ਕੀ ਸੋਚਿਆ ਇਹਨਾਂ ਨੇ ਸਾਡੇ ਬਾਰੇ?
ਕੋਈ ਬਹਾਦਰ ਸੀ ਤਾਂ ਹਿੱਕ 'ਚ ਵੱਜ ਕੇ ਉੱਥੋਂ ਚੱਕਦੇ ਜਗਜੀਤ ਨੂੰ।
ਹੂੰ
ਚੋਰੀ ਚੱਕਣ ਦਾ ਮਤਲਬ ਨਹੀਂ ਸੀਗਾ।
ਜੇ ਸੀ ਇਹਦੇ ਚ ਦਮ ਤਾਂ ਉੱਥੋਂ ਚੱਕਦਾ ਜਾਂ ਕਿਸਾਨਾਂ ਖੜਿਆਂ ਤੋਂ।
ਮਤਲਬ ਉਹ ਕਹਿੰਦੇ ਕਿ ਜਿਹੜਾ ਧਰਨੇ ਦੇ ਨਾਲ ਨੁਕਸਾਨ ਬਹੁਤ ਹੋ ਰਿਹਾ ਪੰਜਾਬ ਦਾ, ਲੋਕ ਤੰਗ ਹੁੰਦੇ ਆ, ਨੌਕਰੀਆਂ ਨਹੀਂ ਮਿਲਦੀਆਂ ਨੌਜਵਾਨਾਂ ਨੂੰ, ਨਸ਼ਾ ਵੱਧ ਰਿਹਾ ਪੰਜਾਬ 'ਚ, ਤਾਂ ਚੁਕਾਇਆ ਕਹਿੰਦੇ।
ਹਾਂ, ਹੁਣ ਤਾਂ ਬਸ ਸਾਰੇ ਕੁਰਸੀਆਂ ਲਾਈ ਬੈਠਾ ਭਗਵੰਤ ਮਾਨ, ਸਭ ਨੂੰ ਬਹਾ ਦੇਣਾ ਡਿਊਟੀਆਂ ਦੇ ਦੇ ਕੁਰਸੀਆਂ ਤੇ।
ਤੁਹਾਡੇ ਪਿੰਡ ਮਿਲ ਗਈਆਂ ਨੌਕਰੀਆਂ?
ਹਾਂ ਹਾਂ, ਮੈਨੂੰ ਤਾਂ ਆਪ ਮਿਲੀ ਆ, ਮੈਂ ਤਾਂ ਆਪ ਜਾਨੀ ਆ।
ਤੁਹਾਨੂੰ ਵੀ ਦੇ ਦਿੱਤੀ?
ਹਾਂ, ਗੋਹਾ ਕੂੜਾ ਸੱਟਦੀ ਆ ਮੈਂ ਘਰੇ, ਉਹ ਨੌਕਰੀ ਮਿਲੀ ਆ ਮੈਨੂੰ।
ਉਹ ਦੇ ਦਿੱਤੀ।
ਹਾਂ, ਸਾਡੀਆਂ ਤਾਂ ਇਹੀ ਨੌਕਰੀਆਂ ਜੱਟਾਂ ਦੀਆਂ।
ਪਿੰਡ 'ਚ ਕੋਈ ਛੱਡਿਆ ਨਹੀਂ ਨੌਕਰੀਆਂ ਦਾ ਸਾਡੇ ਤਾਂ।
ਹਾਂ, ਸਭ ਨੂੰ ਦਿੱਤੀਆਂ ਨੌਕਰੀਆਂ, ਸਭ ਨੌਕਰੀਆਂ ਵਾਲੇ ਹੀ ਖੜੇ ਆ।
ਅੱਛਾ, ਹੁਣ ਸਪੀਕਰ ਸਾਹਿਬ ਇੱਧਰ ਆਉਣਗੇ, ਕੋਈ ਸਵਾਲ ਜਵਾਬ ਕਰਨੇ ਉਹਨਾਂ ਨਾਲ?
ਹਾਂ, ਕਰਾਂਗੇ।
ਕੀ ਕੁਝ ਪੁੱਛਣਾ ਉਹਨਾਂ ਨੂੰ?
ਵੋਟਾਂ ਵੇਲੇ ਜਿਵੇਂ ਉਹ ਸਾਡੇ ਕੋਲੇ ਆਉਂਦੇ ਸੀ ਵੀ ਅਸੀਂ ਐਂ ਕਰਾਂਗੇ ਜਿਉਂ ਕਰਾਂਗੇ, ਉਹੀ ਜਵਾਬ ਲੈਣੇ ਉਹਨਾਂ ਤੋਂ ਅਸੀਂ।
ਇਹ ਤੁਹਾਡਾ ਪਿੰਡ ਇਹੀ ਹੈ?
ਹਾਂਜੀ, ਇਹੀ ਹੈ।
ਤੇ ਤੁਸੀਂ ਇੱਥੇ ਗਏ ਨਹੀਂ ਕਿ ਸਿੱਖਿਆ ਕ੍ਰਾਂਤੀ ਆਈ ਹੋਈ ਹੈ ਸਕੂਲ 'ਚ?
ਹਾਂ, ਨਹੀਂ, ਅਸੀਂ ਆਵੇ ਸਾਡਾ ਬੰਦਾ ਖੜਾ ਏ, ਮੇਰੇ ਘਰ ਵਾਲਾ ਸੋਨਾ ਸਿੰਘ ਪ੍ਰਧਾਨ ਹੈ ਜਿਹੜਾ, ਅਸੀਂ ਫਿਰ ਆਪਦੇ ਬੰਦੇ ਮਗਰ ਹੀ ਖੜਾਂਗੇ, ਅਸੀਂ ਉਹ ਤੋਂ ਕੀ ਲੈਣਾ।
ਨਹੀਂ, ਪਰ ਉੱਥੇ ਕਿਉਂ ਨਹੀਂ ਗਏ? ਤੁਹਾਡੇ ਪਿੰਡ ਦਾ ਸਕੂਲ ਆ ਨਵਾਂ ਬਣਾਇਆ ਕਹਿੰਦੇ।
ਨਹੀਂ ਨਹੀਂ, ਅਸੀਂ ਕ੍ਰਾਂਤੀ ਸਾਨੂੰ ਨਹੀਂ ਚਾਹੀਦੀ।
ਨਹੀਂ ਚਾਹੀਦੀ।
ਆਏ ਨਾ ਕੁਛ ਚੱਜ ਦਾ ਬਣਾਉਣਾ ਤਾਂ ਪੁਰਾਣੀਆਂ ਲੈਟਰੀਨਾਂ ਤੇ ਟੂਟੀਆਂ ਤੇ ਲਾ ਕੇ ਮਾੜਾ ਜਿਹਾ ਸੀਮੈਂਟ ਤੇ, ਉਹ ਕੋਈ ਕ੍ਰਾਂਤੀ ਹੈ?
ਹਾਂ,
ਇਹਨਾਂ ਨੂੰ ਆਪ ਨੂੰ ਨਹੀਂ ਪਤਾ ਵੀ ਕ੍ਰਾਂਤੀ ਹੁੰਦੀ ਕੀ ਹੈ।
ਇਹ ਇਕੱਲੇ ਬੋਰਡ ਲਾਏ ਜਾ ਰਹੇ ਆ ਫਿਰ।
ਹਾਂ, ਕੱਲੇ ਬੋਰਡ ਹੀ ਆ।
25 ਕਰੋੜ ਰੁਪਏ ਲੱਗਿਆ ਕਹਿੰਦੇ ਆ ਨੀਂਹ ਪੱਥਰ ਲਾਉਣ ਤੇ ਪੰਜਾਬ 'ਚ।
ਹਾਂ ਹਾਂ, ਸਾਨੂੰ ਤਾਂ ਨਹੀਂ ਦੀਂਦਾ ਗਾ। 25 ਰੁਪਈਏ ਲੱਗ ਗਏ ਹੋਣਗੇ।
ਹੋ ਜਾਊਗਾ।
ਹਾਂਜੀ,
25 ਰੁਪਈਏ ਲੱਗ
25 ਕਰੋੜ ਦੇ ਵਿੱਚ ਤਾਂ ਸਕੂਲ ਦੁਬਾਰਾ ਤਿਆਰ ਹੋ ਜਾਊਗਾ।
ਨਹੀਂ ਇੱਥੇ ਨਹੀਂ, ਪੂਰੇ ਪੰਜਾਬ 'ਚ ਲਾਇਆ ਕਹਿੰਦੇ ਵਾ, ਪੱਥਰਾਂ ਤੇ ਲੱਗ ਗਿਆ 25 ਕਰੋੜ ਰੁਪਏ।
ਕੱਲੇ ਬਸ ਲੇਪਾ ਪੋਚੀ ਕਰਕੇ ਕੱਲੇ ਪੱਥਰ ਲਾ ਦੇ ਉੱਤੇ 25 ਕਰੋੜ ਬਸ।
ਵਿਖਾਉਣਾ ਵੀ ਆ ਨਾ ਖਰਚਾ, ਉਹ ਜੇਬ 'ਚ ਵੀ ਪਾਉਣੇ ਆ।
ਇਹ ਕ੍ਰਾਂਤੀ ਥੋੜ੍ਹੀ ਆ। ਅਸੀਂ 2018 ਦੇ ਵਿੱਚ ਜਦੋਂ ਕਿਸਾਨ ਅੰਦੋਲਨ ਚੱਲ ਰਿਹਾ ਸੀ, ਕੈਪਟਨ ਸਾਹਿਬ ਮੁੱਖ ਮੰਤਰੀ ਸੀਗੇ, ਚੀਮਾ ਮੰਡੀ ਦੇ ਵਿੱਚ ਕਿਸਾਨਾਂ ਨੂੰ ਘੇਰ ਕੇ ਬਹਾਇਆ ਗਿਆ ਸੀਗਾ, ਜਿਹਦੇ ਵਿੱਚ ਭਗਵੰਤ ਮਾਨ ਜਿਹੜਾ ਹੁਣ ਮੁੱਖ ਮੰਤਰੀ ਆ, ਹਰਪਾਲ ਚੀਮਾ ਆ, ਸਪੀਕਰ ਸਾਹਿਬ ਵਾਜਾ ਜੀ, ਇਹ ਵੀ ਸਾਡੇ ਵਿੱਚ ਬਹਿੰਦੇ ਰਹੇ ਜਾ ਕੇ।
ਜੀ ਜੀ
ਉਦੋਂ ਉਹ ਕੁਛ ਉਹ ਸਰਕਾਰ ਸਮੇਂ ਉਹਨਾਂ ਸਰਕਾਰਾਂ ਨੇ ਨਹੀਂ ਕੀਤਾ ਜਿਹੜਾ ਕੁਛ ਇਹ ਕਰ ਗਏ ਆ।
ਠੀਕ ਹੈ
ਉਸ ਸਮੇਂ ਕੈਪਟਨ ਸਾਹਿਬ ਨੇ ਗੱਲਬਾਤ ਕਰਕੇ ਸੈਂਟਰ ਨਾਲ ਸਾਡੀਆਂ ਟਰਾਲੀਆਂ ਭਾਵੇਂ ਬੇਸ਼ੱਕ ਬੈਕ ਮੋੜ ਦਿੱਤੀਆਂ ਉਹਨਾਂ ਨੇ ਘਰੋਂ ਘਰੀ, ਸਾਡਾ ਇੱਕ ਪੈਸੇ ਦਾ ਨੁਕਸਾਨ ਨਹੀਂ ਹੋਇਆਗਾ।
ਜੀ
ਅੰਨਾ ਹਜ਼ਾਰੇ ਅਨਸ਼ਨ ਤੇ ਬੈਠਾ ਸੀਗਾ ਦਿੱਲੀ, ਉਦੋਂ ਗੱਲਬਾਤ ਕਰਕੇ ਸਾਡਾ ਸੀਗਾ ਜਿਹੜਾ ਅੰਦੋਲਨ ਸੀਗਾ ਡਾਕਟਰ ਸਵਾਮੀਨਾਥਨ ਕਮਿਸ਼ਨ ਰਿਪੋਰਟ ਤੇ ਸੀਗਾ।
ਜੀ
ਉਸ ਸਮੇਂ ਉਹਨਾਂ ਨੇ ਬੱਸਾਂ ਦੇ ਵਿੱਚ ਬਹਾ ਕੇ ਸਾਨੂੰ, ਸਰਦਾਰ ਜਗਜੀਤ ਸਿੰਘ ਡੱਲੇਵਾਲ ਵੀ ਅਨਸ਼ਨ ਤੇ ਸੀ ਉਦੋਂ, ਉਹਨਾਂ ਨੇ ਦਿੱਲੀ ਪਹੁੰਚਾਇਆ ਸੀਗਾ। ਇਹਨਾਂ ਦਾ ਫਰਜ਼ ਬਣਦਾ ਸੀਗਾ ਉਹ ਸਰਕਾਰ ਵਾਂਗੂ ਸਾਡੀ ਸਿੱਧੀ ਸੈਂਟਰ ਦੇ ਨਾਲ ਗੱਲਬਾਤ ਕਰਕੇ ਇਹਨਾਂ ਸਮੱਸਿਆਵਾਂ ਦਾ ਹੱਲ ਕਰਦੇ। ਰਾਹ ਸਾਡੇ ਖੁੱਲ੍ਹੇ ਸੀਗੇ, ਕਿਸਾਨ ਨੇ ਇੱਕ ਨੇ ਨਹੀਂ ਰਾਹ ਬੰਦ ਕੀਤਾ ਸੀਗਾ, ਦੋਨੇ ਸਾਈਡਾਂ ਖੁੱਲ੍ਹੀਆਂ ਸੀਗੀਆਂ, ਰਾਹ ਜਾਂਦਾ ਸੀਗਾ। ਹਰਿਆਣਾ ਸਰਕਾਰ ਨੇ ਪੰਜਾਬ ਦੀ ਹੱਦ ਦੇ ਵਿੱਚ ਆ ਕੇ ਕੰਧਾਂ ਕੱਢੀਆਂ ਸੀਗੀਆਂ। ਫਰਜ਼ ਤਾਂ ਬਣਦਾ ਹਰਿਆਣਾ ਸਰਕਾਰ ਤੋਂ ਰਾਹ ਖੁਲ੍ਹਾਉਣ ਦਾ, ਉਲਟੀ ਕਾਰਵਾਈ ਕਿਸਾਨਾਂ ਤੇ ਕਰਤੀ ਆ। ਇਹ ਕਿੱਥੋਂ ਦੀ ਕ੍ਰਾਂਤੀ ਆ ਇਹਨਾਂ ਦੀ? ਕਿਹੜੇ ਕਿਸਾਨ ਪੱਖੀ ਆ?
ਅੱਛਾ, ਇਹਨਾਂ ਦੇ
ਕਿਸਾਨਾਂ ਦੇ ਧਰਨਿਆਂ ਦੇ ਵਿੱਚੋਂ ਨਿਕਲੇ ਕਿਸਾਨਾਂ ਦੇ ਉੱਤੇ ਲਾਠੀ ਚਾਰਜ ਕਰ ਰਹੇ ਅੱਜ।
ਉਦੋਂ ਜਾਇਜ਼ ਸੀਗਾ ਜਦੋਂ ਤੁਸੀਂ ਸੜਕ ਤੇ ਆ ਕੇ ਕਿਸਾਨਾਂ ਦੇ ਨਾਲ ਬਹਿੰਦੇ ਸੀਗੇ, ਭਾਸ਼ਣ ਦੇ ਸਟੇਜਾਂ ਸਾਂਝੀਆਂ ਕਰਦੇ ਕਿਸਾਨਾਂ ਦੇ ਨਾਲ, ਉਦੋਂ ਧਰਨੇ ਜਾਇਜ਼ ਸੀ। ਹੁਣ ਤੁਹਾਨੂੰ ਧਰਨੇ ਨਜਾਇਜ਼ ਕਿਉਂ ਲੱਗਣ ਲੱਗ ਗਏ ਸਪੀਕਰ ਸਾਹਿਬ? ਇਹਨਾਂ ਗੱਲਾਂ ਦਾ ਜਵਾਬ ਤਾਂ ਦੇਣ।
ਅੱਛਾ, ਇਹਨਾਂ ਦੇ ਐਮਐਲਏ ਪਖਾਨਿਆਂ ਦੇ ਮਹੂਰਤ ਕਰ ਰਹੇ ਆ, ਪਖਾਨਿਆਂ ਦਾ ਮਹੂਰਤ ਪਹਿਲਾਂ ਹੋਇਆ ਕਿ ਤੁਹਾਡੇ ਇਲਾਕੇ 'ਚ ਕਿਤੇ?
ਇਹ ਕ੍ਰਾਂਤੀ ਲੈ ਕੇ ਆਏ ਆ ਜੀ, ਪਖਾਨਿਆਂ ਦੀ ਕ੍ਰਾਂਤੀ ਹੈ ਇਹ ਸਿੱਖਿਆ ਕ੍ਰਾਂਤੀ ਨਹੀਂ, ਪਖਾਨਿਆਂ ਦੀ ਕ੍ਰਾਂਤੀ ਲੈ ਕੇ ਆਏ ਆ।
ਠੀਕ ਹੈ।
ਐਦੋਂ ਪਹਿਲਾਂ
ਸਾਡੇ ਬਾਥਰੂਮ ਹੈ ਨਹੀਂ ਸੀਗੇ ਜੀ, ਸਾਡੇ ਬਾਥਰੂਮ ਹੈ ਨਹੀਂ ਸੀਗੇ।
ਹੈ ਜੀ।
ਉਹ ਇਹ ਕਹਿੰਦਾ ਕੁਲਤਾਰ ਸੰਧਵਾਂ ਦਾ ਵੀ ਬੀਬੀਆਂ ਵਿਚਾਰਿਆਂ ਨੂੰ ਬਾਹਰ ਜਾਣਾ ਪੈਂਦਾ ਤੇ ਅਸੀਂ ਬਣਾ ਦਈਏ, ਕਿਉਂਕਿ ਸਾਡਾ ਜਿਹੜਾ ਮਿਹਰੀ ਵਾਲਾ ਪਾਣੀ ਬਹੁਤ ਮਾੜਾ ਤੇ ਇਹਨਾਂ ਨੇ ਵਿਚਾਰਿਆਂ ਨੇ ਬਹੁਤ ਸਾਨੂੰ ਫੰਡ ਦਿੱਤੇ ਆ ਬਹੁਤ ਜ਼ਿਆਦਾ।
ਹਾਂ
ਵੇਖਾ ਸੜਕ ਬਣਾਈ ਜਾਂਦਾ, ਵੇਖਾਂ ਸਾਨੂੰ ਸ਼ਰਮ ਆਉਣੀ ਚਾਹੀਦੀ ਆ ਯਾਰ। ਸੈਂਟਰ ਦਾ ਪੈਸਾ ਕਾਂਗਰਸ ਨੇ ਸਾਡੇ ਫੰਡ ਦਿੱਤੇ ਤੇ ਨਾ ਇਹ ਬਣਾਈ ਜਾਂਦੇ ਆ।
ਨਾ ਹੀ ਬਣਾਈ ਜਾਂਦੇ
ਹੈ ਕਿੱਥੋਂ ਦੱਸੋ, ਕੋਈ ਫੰਡ ਵਿਖਾ ਦਿਓ 3 ਸਾਲਾਂ 'ਚ ਦਿੱਤਾ ਇਹਨਾਂ ਨੇ।
ਆ। ਸਕੂਲ 'ਚ ਅਧਿਆਪਕ ਪੂਰੇ ਆ?
ਕੋਈ ਖਾਲੀ ਪਿਆ ਸਾਡਾ ਸਕੂਲ, ਜਵਾਕ ਵਿਚਾਰੇ ਫਿਰਦੇ ਡੌਣੋਂ ਵੱਜਦੇ।
ਖਾਲੀ ਪਿਆ। ਹਾਂ
ਜਿਹੜਾ ਕੰਮ ਕਰਨਾ ਉਹ ਕਰਨ।
ਹਾਂ
ਕੋਈ ਸਾਡੇ ਪਾਣੀ ਨਹੀਂ ਆਉਂਦਾ, ਸਾਡੇ ਧਾਣੀ ਨਹੀਂ ਆਉਂਦਾ, ਸਾਡੇ ਲੋਕ ਦਾ ਰਾਤ ਰਾਤ ਕਰੀ ਜਾਂਦੇ ਆ। ਜੇ ਉਹ ਲਾਈਟ ਕੱਟੀ ਆ, ਚੱਲ ਫਸਲ ਦਾ, ਇਹ ਨਹਿਰ ਦਾ ਪਾਣੀ ਕਿਉਂ ਨਹੀਂ ਦਿੰਦੇ ਸਾਨੂੰ? ਜੇ ਕਹਿੰਦੇ ਕਿਸਾਨਾਂ ਦੇ ਪੁੱਤ ਆ ਅਸੀਂ, ਕਿਸਾਨਾਂ ਵਿੱਚੋਂ ਨਿਕਲੇ ਆ ਤੇ ਕਿਸਾਨਾਂ ਦਾ ਕੰਮ ਕਿਉਂ ਨਹੀਂ ਕਰਦੇ? 250 ਰੁਪਈਆ ਸਾਡਾ ਝੋਨੇ ਦਾ ਖਾ ਕੇ ਖਾਧਾ ਨਹੀਂ ਇਹਨਾਂ ਨੇ।
ਕਾਰਡ ਕੱਟੀ ਹੈ ਨਾ ਉਦੋਂ।
ਕੀ ਕਰਿਆ ਸਾਡੇ ਨਾਲ? ਜੇ ਸਾਡਾ ਕਿਸਾਨੀ ਅੰਦੋਲਨ ਨਾ ਹੁੰਦਾ, ਸਾਨੂੰ ਇਹਨਾਂ ਨੇ ਜਮਾ ਉੱਥੇ 500 ਨੂੰ ਦੇਣ ਵਾਲਾ ਝੋਨਾ 500 ਨੂੰ ਵੀ ਨਹੀਂ ਖਰੀਦਣਾ ਸੀ ਇਹਨਾਂ ਨੇ। ਸਾਡਾ ਮੰਡੀਆਂ ਦੇ ਵਿੱਚ ਜਾ ਜਾ ਕੇ ਝੋਨਾ ਤਲਾਇਆ। ਸਾਡੇ ਨਾਲ ਕੀ ਧੱਕਾ ਨਹੀਂ ਕੀਤਾ, ਕਦੋਂ ਨਹੀਂ ਕੀਤਾ। ਆਈ ਦਾ ਸਿਰਫ ਇੱਕ ਨਾ ਗੁਲਾਮ ਹੈ। ਪਹਿਲਾਂ ਮੁਗਲ ਦੇ ਗੁਲਾਮ ਸੀ, ਫਿਰ ਅੰਗਰੇਜ਼ ਆਏ, ਸਾਨੂੰ ਕਾਂਗਰਸ ਨੇ ਨਹੀਂ ਬਖਸ਼ਿਆ।
ਜੀ।
ਜੇ ਅਸੀਂ ਆਖਿਆ ਨਾ ਦੁੱਧ ਉੱਤੇ ਜਾਂ ਅਕਾਲੀ ਦਲ, ਸਾਨੂੰ ਕਿਸੇ ਨੇ ਨਹੀਂ ਬਖਸ਼ਿਆ। ਹੁਣ ਇਹ ਲਿਆਂਦੇ ਬਦਲਾਅ ਕਰਾ ਕੇ, ਇਹਨਾਂ ਨੇ ਸਾਨੂੰ ਬਹੁਤ ਦੁੱਧ ਪਿਆ।
ਇਹ ਤਾਂ ਕਹਿੰਦੇ ਆਮ ਲੋਕਾਂ ਦੀ ਸਰਕਾਰ।
ਤਾਂ ਹੀ ਤਾਂ ਮਾਣਾ ਦੁੱਧ ਪਿਆ ਸਾਨੂੰ। ਬੁੜੇ ਬੰਦੇ ਸਾਡੇ ਘੜੀਸੇ ਉੱਥੇ, ਜੁੰਡੇ ਉਹਨਾਂ ਦੇ ਖੁੱਲੇ ਤੇ ਵਾਹਣਾਂ ਦੇ ਵਿੱਚ ਫਿਰਦੇ ਰਹੇ। ਚਾਹੇ ਇਹ ਪੁਲਿਸ ਕਰਮਚਾਰੀ ਵਿਚਾਰੇ ਹੁਕਮ ਦੇ ਬੰਨੇ ਆ, ਇਹਨਾਂ ਦਾ ਇਹਨਾਂ ਡਿਊਟੀ ਹੈ। ਇਹ ਜੋ ਕਰਦੀ ਸਰਕਾਰ ਕਰਦੀ ਹੈ, ਪਿੱਛੇ ਸਰਕਾਰ ਆ, ਇਹਨਾਂ ਨੂੰ ਨੌਕਰੀਆਂ ਦਾ ਵਿਚਾਰਿਆਂ ਨੂੰ। ਪਰ ਸਾਡੇ ਨਾਲ ਧੱਕਾ ਦਾ ਕੀ ਨਾ ਸਾਡਿਆਂ ਨੇ ਕੀਤਾ ਨਾ, ਸਾਡਿਆਂ ਨੇ ਕੀਤਾ। ਉਧਰ ਸਾਡੇ ਨਾਲ ਮੀਟਿੰਗ ਕਰ ਲਈ, ਮੀਟਿੰਗ ਦੇ ਵਿੱਚ ਸਾਨੂੰ ਸੱਦ ਲਿਆ, ਲੱਖਾਂ ਪੁਲਿਸ ਲਾ ਕੇ। ਯਾਰ ਅਸੀਂ ਕੋਈ ਬਾਰਡਰ ਪਾਸ ਕਰਕੇ ਆਏ ਸੀਗੇ? ਅਸੀਂ ਪਾਕਿਸਤਾਨੀ ਸੀ ਜਾਂ ਕੋਈ ਅੱਤਵਾਦੀ ਸੀ? ਸਾਡੇ ਬੰਦੇ ਨੂੰ ਉਹਨੂੰ ਐਡਾ ਜਲੀਲ ਕੀਤਾ, ਡਰਾਈਵਰ ਲਾਹ ਦਿੱਤਾ ਗਿਆ। ਉਹ ਗੱਡੀ ਪਹਿਲਾਂ ਪਟਿਆਲੇ ਗਈ, ਪਟਿਆਲੇ ਤੋਂ ਲਿਆ ਕੇ ਇੱਥੇ ਮਾਰਿਆ ਜਗਰਾਈ ਮਰਨ।
ਜੀ।
ਉਸ ਬੰਦੇ ਨੂੰ ਇਹਨਾਂ ਨੇ, ਜਿਹੜੇ ਬੰਦੇ ਨੂੰ ਫੁੱਲ ਦੀ ਹਵਾ ਨਹੀਂ ਲੱਗਦੀ ਸੀ, ਉਹਨੂੰ ਗੱਡੀ ਭਜਾ ਭਜਾ ਕੇ ਬੰਦੇ ਨੂੰ ਖਤਮ ਕਰਤਾ ਡੱਲੇਵਾਲ ਸਾਹਿਬ ਨੂੰ। ਕੀ ਯਾਰ ਕਸੂਰ ਕੀ ਸੀ ਯਾਰ? ਠੀਕ ਆ ਜੀ ਠਾਉਣਾ ਸੀਗਾ। ਇਹ ਕਹਿੰਦੇ ਵੀਰਿਓ ਵੀ ਗੱਡੀ ਆਪ ਸੜਕ ਸਾਫ਼ ਕਰਨੀ ਹੈ ਤੁਸੀਂ, ਮਿਹਨਤ ਵਾਲੀ ਗੱਲ ਹੈ ਯਾਰ। ਅਸੀਂ ਕਿੱਡੇ ਗਾ ਯਾਰ? ਅਸੀਂ ਕਿਸੇ ਦਾ ਕੋਈ 2 ਲੱਖ ਦਾ ਟਰੈਕਟਰ ਸੀ, ਕਿਸੇ ਦਾ 50,000 ਦਾ ਸੀ।
ਬਾਪੂ, ਸਪੀਕਰ ਸਾਹਿਬ ਦਾ ਬਿਆਨ ਸੀ, ਕਹਿੰਦੇ ਕਿ ਨੌਕਰੀਆਂ ਨਹੀਂ ਮਿਲਦੀਆਂ ਪੰਜਾਬ 'ਚ, ਫਿਰ ਅਸੀਂ ਤਾਂ ਚੱਕਿਆ।
ਮੇਰੀ ਸੁਣੋ ਗੱਲ, ਚਲੋ ਅਸੀਂ ਮੰਨਦੇ ਹਾਂ ਗੱਲ, ਇੱਕ ਮਿੰਟ ਖੜੀ।
ਕਿੰਨੀ ਕੁ ਨੌਕਰੀ ਮਿਲ ਗਈ ਹੁਣ?
ਨੌਕਰੀ ਹੁਣ ਦੇਣਗੇ ਸਾਨੂੰ? ਨੌਕਰੀਆਂ ਦੇਣਗੇ? ਉਹ ਸਾਡੇ ਜਵਾਕ ਤਾਂ ਫਿਰਦੇ ਕਿਤੇ ਉੱਥੇ ਜਹਾਜ਼ ਭਰ ਭਰ ਕੇ ਆਉਂਦੇ ਅਮਰੀਕਾ 'ਚੋਂ। ਉੱਥੇ ਅੱਜ ਇਹ ਇਕੱਲਾ ਸਾਡਾ ਇਹ ਨਹੀਂ ਹੋਇਆ, ਸਾਡੇ ਜਵਾਕਾਂ ਨੂੰ ਪੈਰੀ ਬੇੜੀਆਂ ਲਾ ਕੇ ਤੇ ਸਾਡੇ ਟਰੰਪ ਨੇ ਭਰ ਭਰ ਕੇ ਸਿੱਟੇ। ਉੱਥੇ ਗਏ, ਕਿੱਥੇ ਗਏ ਸੀਗੇ? ਨਾ ਮੋਦੀ ਨੇ ਬਾਂਹ ਫੜੀ, ਨਾ ਪੰਜਾਬ ਸਰਕਾਰ ਨੇ ਫੜੀ। ਕਿੱਥੇ ਸਰਕਾਰ ਸੀਗੀ ਸਾਡੀ? ਇੱਕ ਛੋਟਾ ਜਿਹਾ ਸੂਬਾ ਸੀ, ਉਹਨੇ ਕਿਹਾ ਮੇਰੇ ਬੰਦੇ ਨਹੀਂ ਆਉਣੇ ਚਾਹੀਦੇ, ਮੈਂ ਆਪਦੇ ਜਹਾਜ਼ਾਂ ਤੇ ਲੈ ਕੇ ਆਉਂਗਾ। ਉਹ ਸਾਡਾ ਥਾਪੀਆਂ ਮਾਰੀਆਂ ਮੋਦੀ ਉਹਦੇ ਨਾਲ ਟਰੰਪ ਦੇ ਚਾਹ ਪੀਂਦਾ, ਤੇ ਕੀ ਗੱਲ ਉਹਨੇ ਸਾਡੇ ਬੰਦੇ ਮੁਰਜਮ ਬਣਾ ਬਣਾ ਘੱਲੇ ਉਹਨੇ। ਕਿੱਥੇ ਸਾਡਾ ਦੇਸ਼ ਤਰੱਕੀ ਵਾਲਾ? ਸਾਡੀ ਲੁੱਟ ਜਦੋਂ ਵੀ ਹੋਈ ਮੁਗਲ ਤੋਂ ਲਾ ਕੇ ਅੰਗਰੇਜ਼ਾਂ ਤੋਂ ਲਾ ਕੇ, ਅੱਜ ਵੀ ਸਾਡੇ ਗੁਲਾਮ ਆ ਅਸੀਂ, ਅਸੀਂ ਆਜ਼ਾਦ ਨਹੀਂ ਗਏ।
ਅੱਛਾ, ਨਾਲ ਬਿਆਨ ਸੀਗਾ ਸਪੀਕਰ ਸਾਹਿਬ ਦਾ ਕਿ ਨਸ਼ਾ ਵੀ ਬਹੁਤ ਵੱਧ ਗਿਆ, ਹੁਣ ਘਟ ਗਿਆ ਨਸ਼ਾ ਤੁਹਾਡੇ ਪਿੰਡਾਂ 'ਚ?
ਸਾਡੇ ਨਸ਼ਾ ਮਤਲਬ ਇੱਕ ਮਿੰਟ, ਸਾਡੇ ਨਸ਼ਾ ਦਾ ਹੈ ਨਹੀਂਗਾ, ਪਰ ਇੱਕ ਗੱਲ ਤਾਂ ਮੈਂ ਦੱਸ ਦਿੰਦਾ ਵੀ ਮੌਤ ਤੀਜੇ ਮਹੀਨੇ ਦੂਜੇ ਮਹੀਨੇ ਚਿੱਟੇ ਨਾਲ ਮਰਦੀ ਆ। ਇਹ ਤੁਸੀਂ ਵੇਖੋ ਨਸ਼ਾ ਹੈਗਾ ਕਿ ਨਹੀਂ ਹੈਗਾ?
ਉਹ ਤਾਂ ਹੁੰਦੀਆਂ।
ਸਾਡੇ ਜਾ ਕੇ ਲਿਸਟ ਕੱਢ ਲਓ ਚੌਂਕੀਦਾਰ ਤੋਂ, ਸਾਡੇ 15 ਮੁੰਡੇ ਸਾਡੇ ਘਰੋਂ ਦੇ ਉੱਜੜ ਗਏ, 20-20 ਕਿੱਲਿਆਂ ਵਾਲੇ ਉੱਜੜ ਗਏ। ਉਹ ਕਿਵੇਂ ਉੱਜੜੇ ਬਈ ਜੇ ਨਸ਼ਾ ਹੈ ਨਹੀਂ? ਫੇਰ ਇਹਨੇ ਇਹ ਗੱਲ ਕਹੀ ਸਾਡੇ ਨਾਲ, ਸਾਡੇ ਧਰਨੇ 'ਚ ਬਹਿ ਕੇ, ਤੁਹਾਡੇ ਕਨਾਲ ਕਾਲਾ ਮੈਂ ਫੀਮ ਦੇ ਠੇਕੇ ਦਵਾਉਂਗਾ, ਫੀਮ ਬਜਾਊਂਗਾ। ਕਿੱਥੇ ਆ ਉਹ? ਮਤਲਬ ਗੱਲਾਂ ਸਾਰੀਆਂ ਝੂਠੀਆਂ ਹੀ ਨਿਕਲੀਆਂ। ਮੈਂ ਇੱਕੋ ਬੰਦਾ ਜਿਹੜਾ ਅੰਦੋਲਨ ਦੇ ਵਿੱਚ ਬੋਲਿਆ ਸੀਗਾ ਵੀ ਤੁਸੀਂ ਬੰਦੇ ਆਪਦੇ ਖਿਲਾਰ ਲਓ, ਚੰਗੇ ਰਹੋਗੇ। ਮੇਰੇ ਦਾ ਵਿਰੋਧ ਕੀਤਾ ਗਿਆ ਵੀ ਇਹ ਬੰਦਾ ਅੱਜ ਅਸੀਂ ਬਣਾਏ ਸੀ, ਸਾਨੂੰ ਕੁੱਟਿਆ ਕਿ ਨਹੀਂ ਕੁੱਟਿਆ? ਇਹ ਸਾਡਾ ਕਸੂਰ ਹੈ, ਇਹ ਕੌਮ ਦਾ ਨਹੀਂ ਕਸੂਰ ਆ, ਸਾਡੇ ਲੀਡਰਾਂ ਦਾ ਕਸੂਰ ਆ। ਜਦੋਂ ਵੀ ਬਣਾਉਣੇ ਅਸੀਂ ਆਗੂ ਕਰਕੇ ਬਣਾਉਣੇ ਅਸੀਂ ਇਹਨਾਂ ਨੂੰ। ਸਾਡੇ ਨਾਲ ਕੁਲਤਾਰ ਸੰਧਵਾਂ ਮਾਰਿਆ, ਕੋਈ ਦੁਸ਼ਮਣ ਨਹੀਂ ਸਾਡਾ, ਪਰ ਗੱਲ ਇਹ ਨਹੀਂ ਆ ਵੀ ਅੱਜ ਕਿੱਥੇ ਸਾਡੇ ਕੋਲੇ ਕਿਉਂ ਨਹੀਂ ਆਉਂਦਾ ਯਾਰ, ਸਾਨੂੰ ਮਿਲ ਲੈ। ਅਸੀਂ ਚਾਹ ਵੀ ਨਹੀਂ ਪੀਤੀ ਤੜਕੇ ਦੀ, ਭੁੱਖੇ ਤੇ ਆਏ ਆ ਅਸੀਂ, ਉਹ ਬਿਸਕੁਟ ਖਾਈ ਜਾਂਦੇ ਆ। ਤੜਕੇ ਦੇ 8 ਵਜੇ ਦਾ ਅਸੀਂ ਬੰਨੇ ਬੈਠੇ ਆ ਯਾਰ, ਅਸੀਂ ਉਹਨੂੰ ਮਾਰਦੇ ਨਹੀਂ, ਸਾਡੇ ਨਾਲ ਹੀ ਰਿਹਾ ਯਾਰ। ਜਿੱਥੇ ਮੀਟਿੰਗ ਦੇ ਵਿੱਚ ਅੱਗੇ ਹੁੰਦਾ ਸੀ ਸਾਡੇ ਨਾਲ ਬਹਿੰਦਾ ਸੀਗਾ, ਅੱਜ ਕਿਉਂ ਨਹੀਂ ਆਉਂਦਾ?
ਸਰਕਾਰ ਸੱਥਾਂ ਚੱਲੂਗੀ, ਚੱਲਦੀ ਹੈ ਹੁਣ?
ਸੱਥਾਂ 'ਚ ਕਿੱਥੇ ਚੱਲਦੀ ਆ? ਸਾਡਾ ਸਿਉਂਦਾ ਨਹੀਂ, ਬੰਦਾ ਹੀ ਨਹੀਂ ਸੌਂਦਾ ਸਾਨੂੰ ਤਾਂ ਕੋਈ। ਮਤਲਬ ਸਾਡਾ ਅਸੀਂ ਅੱਜ ਵੀ ਮਰੇ, ਕੱਲ ਵੀ ਮਰੇ ਯਾਰ, ਅਸੀਂ ਤਾਂ ਮਰੇ ਹੀ ਆ। ਸਾਡਾ ਕੋਈ ਜਾਣ ਨਹੀਂਗਾ। ਸਾਡਾ ਦੇਸ਼ ਸਾਰਾ ਬੱਚੇ ਸਾਡੇ, ਮੈਨੂੰ ਦੱਸੋ, ਫੌਜ ਦੀ ਨੌਕਰੀ ਬੰਦ ਕਰਤੀ, ਉਤਰੋ ਇਹਨਾਂ ਨੇ ਜਮਾ ਕੋਈ ਬੰਦ ਲਾ ਦੀ ਐਮਰਜੈਂਸੀ, ਬੰਦਾ ਰੱਖਣਾ ਨਹੀਂ ਕੋਈ। ਇੱਕ ਅਫਸਰ ਕਹੀ ਜਾਂਦੇ ਆ ਪੁਲਿਸ ਦਾ ਮੁਲਾਜ਼ਮ ਖਾਓ ਕਿਹੜਾ ਰੱਖਿਆ ਇਹਨਾਂ ਨੇ, ਕੋਈ ਬੱਚਾ ਨਹੀਂ ਲੱਗ ਰਿਹਾ। ਕਿੱਲੇ ਵੇਚ ਵੇਚ ਕੇ ਲੋਕ ਬਾਹਰ ਨਿਕਲੀ ਜਾਂਦੇ ਆ। ਸਾਡੇ ਜਵਾਕ ਯਾਰ ਬਾਹਰ ਵਿਦੇਸ਼ਾਂ 'ਚ, ਅਰਬ ਦੇਸ਼ਾਂ 'ਚ ਧੱਕੇ ਖਾਂਦੇ ਫਿਰਦੇ, ਕੀ ਗੱਲ ਸਾਡੇ ਨੌਕਰੀਆਂ ਨਹੀਂ? ਸਾਰੇ ਜਿੰਨੇ ਵੇਲੇ ਵਾਰਡ ਪਏ ਆ, ਇਹ ਚੌਂਕੀ ਦੇ ਵਿੱਚ ਇੱਕ ਮੁਲਾਜ਼ਮ ਹੈ, ਉੱਥੇ ਕਿਉਂ ਨਹੀਂ ਭਰਪਾਈ ਕਰਦੇ? ਜੰਗਲਾਤ ਮਹਿਕਮਾ ਖਾਲੀ ਪਿਆ ਸਾਡਾ। ਸਾਰੇ ਜਿੰਨੇ ਮਹਿਕਮੇ ਸਾਡੇ ਜਵਾਕ 100-100 ਰੁਪਈਏ ਧੱਕੇ ਖਾਂਦੇ ਫਿਰਦੇ ਬਾਹਰਲੇ ਮੁਲਕਾਂ 'ਚ, ਸਾਨੂੰ ਕਿਉਂ ਨਹੀਂ ਇੱਥੇ ਨੌਕਰੀਆਂ ਮਿਲਦੀਆਂ ਬਈ? ਕਿਉਂ ਨਹੀਂ ਦਿੰਦੇ? ਇਹਨਾਂ ਦੇ ਪੁੱਤ ਵੱਡੇ ਅਫਸਰ ਲੱਗਦੇ ਆ, ਕੀ ਗੱਲ ਆਮ ਬੰਦੇ ਨਹੀਂ ਲੱਗ ਸਕਦੇ? ਮੈਂ ਬਾਈ ਜੀ ਰਾਜਨੀਤੀ 'ਚ ਵੀ ਰਿਹਾ, ਮੈਂ ਗੁਰਦੁਆਰਿਆਂ 'ਚ ਵੀ ਰਿਹਾ, ਮੈਂ ਜਥੇਬੰਦੀ 'ਚ ਵੀ ਆ, ਮੈਨੂੰ ਇੱਕ ਗੱਲ ਦਾ ਪਤਾ, ਗਿਆਨੀ ਜੈਲ ਸਿੰਘ ਦੇ ਮੌਕੇ ਦਾ ਮੈਂ ਬੰਦਾ।
ਅੱਜ ਦਾ ਨਹੀਂ, ਮੈਂ ਸਾਰੇ ਮਹਿਕਮਿਆਂ ਦੇ ਵਿੱਚ ਰਿਹਾ, ਪਰ ਮੈਂ ਇੱਕ ਗੱਲ ਦਾ ਨਿਚੋੜ ਕੱਢਿਆ, ਸਾਡੀ ਕੌਮ ਦਾ ਕਸੂਰ ਆ। ਜੇ ਭਗਤ ਸਿੰਘ ਮਰਿਆ ਤਾਂ ਸਾਡਿਆਂ ਨੇ ਮਰਵਾਇਆ, ਮਰਦਾ ਨਹੀਂ ਸੀ ਉਹ। ਉਹ ਮਹਾਤਮਾ ਗਾਂਧੀ ਨੇ ਆਪ ਫਾਂਸੀ ਲਵਾਇਆ ਕਿ ਇਹ ਬੰਦੇ ਰਾਜ ਤੇ ਨਹੀਂ ਆਉਣ ਦੇਣੇ। ਜੇ ਹੁਣ ਮਰਵਾਇਆ ਤੇ ਸਾਡਿਆਂ ਨੇ ਮਰਵਾਏ। ਆ ਤੀਜਾ ਦਹਾਕਾ ਸਾਡੇ ਤੇ ਹੋਇਆ, ਹਮਲਾ ਤੀਜਾ ਹੋਇਆ। ਸਾਡਾ ਕਿਸਾਨੀ ਅੰਦੋਲਨ ਜਿੱਤਿਆ ਹੋਇਆ ਸੀਗਾ, ਪਰ ਸਾਡਿਆਂ ਨੇ ਹਰਾਇਆ। ਕਿਸੇ ਦਾ ਰੋਲ ਨਹੀਂ, ਨਾ ਪੁਲਿਸ ਦਾ ਨਾ ਕਿਸੇ ਦਾ, ਇਹ ਸਾਡਿਆਂ ਨੇ ਸਾਡੇ ਫੁੱਟ ਪਈ ਹੈ। 36 ਦੀਆਂ 36 ਸਾਡੀਆਂ ਅੱਡੋ ਅੱਡੀ ਹੋਇਆ। ਇਹਨਾਂ ਨੇ ਆਖਿਆ ਵੀ ਡੱਲੇਵਾਲ ਨਾ ਲੈ ਜੇ, ਇਹਨਾਂ ਨੂੰ ਹਾਵੀ ਨਾ ਹੋ ਜੇ। ਇਹਨਾਂ ਨੇ ਆਪਦਿਆਂ ਨੇ ਸਾਡੇ ਆਪ ਦੇ ਮਰੇ, ਜਦੋਂ ਵੀ ਮਰੇ ਸਾਡੇ ਪੰਜਾਬੀ। ਮੈਂ ਬਾਹਲਾ ਬੋਲ ਨਹੀਂ ਸਕਦਾ। ਧੰਨਵਾਦ ਤੁਹਾਡਾ ਜੀ।
ਧੰਨਵਾਦ ਜੀ ਸਾਰਿਆਂ ਦਾ।